Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣਾ ਤੋਂ ਸੰਜੀਵ ਅਰੋੜਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਮਨਾਈ ਗਈ ਖੁਸ਼ੀ। ਗੁਰਦੇਵ ਸਿੰਘ ਸੰਧੂ। ਅੱਜ ਆਮ ਆਦਮੀ ਪਾਰਟੀ ਦੀ ਲੁਧਿਆਣਾ ਤੋਂ ਉਮੀਦਵਾਰ ਸੰਜੀਵ ਅਰੋੜਾ ਦੀ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਦੀ ਖੁਸ਼ੀ ਦੇ ਵਿੱਚ ਤਰਨਤਾਰਨ ਦੇ ਗੁਰਦੇਵ ਸਿੰਘ ਸੰਧੂ ਨੇ ਆਪਣੇ ਸਾਥੀਆਂ ਸਮੇਤ ਦਫ਼ਤਰ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਮੰਡਲ ਤਰਨਤਾਰਨ ਅਤੇ ਅੰਜੂ ਵਰਮਾ, ਲਖਵਿੰਦਰ ਸਿੰਘ ਫੌਜੀ, ਬਲਾਕ ਪ੍ਰਧਾਨ ਅਤੇ ਸਰਪੰਚਾਂ, ਪੰਚਾਇਤ ਮੈਂਬਰਾਂ ਅਤੇ ਸਮੂਹ ਲੀਡਰਸ਼ਿਪ ਵੀ ਸ਼ਾਮਿਲ ਰਹੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਨਦੀਪ, ਆ ਜਾ ਮਨਦੀਪ।
ਇੱਥੇ ਆ ਜਾਓ।
ਮੈਂ ਪਹਿਲਾਂ ਵੀ ਸਾਰੇ ਭਰਾਵਾਂ ਨੂੰ ਇਹ ਕਹਿ ਚੁੱਕਾ ਕਿ ਇਹ ਜਿਹੜੀ ਜਿੱਤ ਵਾ, ਇਹ ਪੰਜਾਬ ਦੀ ਜਨਤਾ ਦੀ ਜਿੱਤ ਵਾ, ਪੰਜਾਬ ਦੀ ਸੂਝ-ਬੂਝ ਦੀ ਜਿੱਤ ਵਾ, ਕਿਉਂਕਿ ਸੂਝ-ਬੂਝ ਵਾਲੇ ਲੋਕ ਜਿਹੜੇ ਚੰਗੇ ਰਾਜ ਕਰਨ ਵਾਲੀ ਪਾਰਟੀ ਨੂੰ ਚੁਣ ਕੇ ਅੱਗੇ ਲੈ ਕੇ ਆਉਂਦੇ ਆ। ਇਹ ਸਾਡੀ ਜਿਹੜਾ ਪੂਰਾ ਪੰਜਾਬ ਸਟੇਟ ਆ, ਖਾਸ ਕਰਕੇ ਅੱਜ ਲੁਧਿਆਣੇ ਦੀ ਇਲੈਕਸ਼ਨ ਸੀ, ਲੁਧਿਆਣੇ ਵਾਲੇ ਲੋਕ ਜਿਹੜੇ ਆ ਉਹਨਾਂ ਨੂੰ ਮੈਂ ਵਧਾਈ ਦਿੰਦਾ ਵਾਂ ਕਿ ਉਹਨਾਂ ਦੀ ਬਹੁਤ ਉੱਚੀ ਤੇ ਸੁੱਚੀ ਸੋਚ ਵਾ, ਜਿਹੜੇ ਉਹ ਜਾਣ ਚੁੱਕੇ ਆ ਕਿ ਆਮ ਆਦਮੀ ਪਾਰਟੀ ਕੇਵਲ ਤੇ ਕੇਵਲ ਪੰਜਾਬ ਦੇ ਭਲੇ ਲਈ, ਜ- ਲੁਧਿਆਣੇ ਦੇ ਭਲੇ ਵਾਸਤੇ ਕੰਮ ਚੰਗੇ ਕੰਮ ਕਰ ਸਕਦੀ ਆ। ਉਹਨਾਂ ਨੇ ਸੰਜੀਵ ਅਰੋੜਾ ਜੀ ਨੂੰ ਚੁਣ ਕੇ ਲਿਆਂਦਾ, ਸਰਦਾਰ ਭਗਵੰਤ ਸਿੰਘ ਦੀ ਮਾਨ ਜਿਹੜਾ ਉਹਨਾਂ ਦੇ ਅਹ, ਜਿਹੜਾ ਹੈਗਾ ਕੈਂਡੀਡੇਟ, ਉਹਨੂੰ ਜਿੱਤ ਕੇ ਅੱਗੇ ਲਿਆਂਦਾ ਵਾ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜਦੋਂ ਦੀ ਸਰਕਾਰ ਬਣੀ ਆ, ਲੋਕਾਂ ਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਜਿਹੜੀਆਂ ਪਾਲਿਸੀਆਂ ਬਣਾ ਬਣਾ ਕੇ ਲਿਆਂਦੀਆਂ ਅਤੇ ਪੰਜਾਬ ਦੀ ਜਨਤਾ ਨੇ ਉਹਨੂੰ ਪਸੰਦ ਕਰ ਰਹੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ।
ਜੇ ਗੱਲ ਕੀਤੀ ਵੀ ਜ਼ਿਮਨੀ ਚੋਣ ਜਿਵੇਂ ਹੋਈ ਹੈ, ਆਸ਼ੂ ਜੀ ਵੀ ਕਰ ਰਹੇ ਕਿ ਕਾਂਗਰਸ ਕਹਿੰਦੀ ਜਿੱਤ ਪ੍ਰਾਪਤ ਨਹੀਂ ਕਰਾਂਗੇ, ਕਿੱਦਾਂ ਦੇਖਦੇ?
ਹੂੰ। ਵੇਖੋ, ਸਾਰੀਆਂ ਪਾਰਟੀਆਂ ਨੇ ਦਾਅਵੇ ਤੇ ਕਰਨੇ ਹੀ ਹੁੰਦੇ ਆ, ਪਰ ਅੱਜ ਤੱਕ ਪਝੱਤਰ ਸਾਲ ਹੋ ਗਏ ਛਿਹੱਤਰ ਸਰਕਾਰਾਂ ਬਣਦੀਆਂ ਨੂੰ, ਕੀ ਕਿਸੇ ਨੇ ਕੀ ਸਿਆਰ ਸਵਾਰਿਆ ਇੱਥੇ? ਭਗਵੰਤ ਸਿੰਘ ਜੀ ਮਾਨ ਨੇ ਉਹ ਕੰਮ ਕਰ ਵਿਖਾਏ ਆ ਢਾਈਆਂ ਤਿੰਨਾਂ ਸਾਲਾਂ ਜਿੰਨਾ ਕਿਸੇ ਦੇ ਪਝੱਤਰਾਂ ਸਾਲਾਂ 'ਚ ਸਰਕਾਰਾਂ ਤੋਂ ਨਹੀਂ ਹੋਏ ਆ। ਕਦੀ ਤੁਸੀਂ ਨਹਿਰਾਂ 'ਚ, ਖਾਲਾਂ 'ਚ ਕਿਤੇ ਪਾਣੀ ਵਗਦੇ ਵੇਖੇ? ਇਹਨਾਂ ਦਿਨਾਂ 'ਚ ਸੁੱਕੇ ਪਏ ਸੀ ਬਿਲਕੁਲ, ਨਾਂ ਦੇ ਨਾਂ ਖਾਲਾਂ ਨਹਿਰਾਂ ਬਣੀਆਂ ਜ਼ਰੂਰ ਸੀ, ਕਦੇ ਉਹ ਵਗਦੀਆਂ ਨਹੀਂ ਸੀ, ਪਾਣੀ ਨਹੀਂ ਆ ਰਿਹਾ। ਅੱਜ ਵੇਖੋ, ਟੇਲਾਂ ਤੇ ਪਾਣੀ ਚਾੜ੍ਹ ਦਿੱਤਾ, ਲੋਕੀ ਮੋਟਰਾਂ ਕਿਸਾਨ ਬੰਦ ਕਰਕੇ ਇਸ ਵੇਲੇ ਤੇ ਆਪਣੇ ਝੋਨੇ ਲਗਾ ਰਹੇ ਆ। ਇਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹ ਕੰਮ ਕੀਤੇ ਆ ਜਿਹੜੇ ਪਝੱਤਰਾਂ ਸਾਲਾਂ 'ਚ ਕੋਈ ਸਰਕਾਰ ਨਹੀਂ ਕਰ ਸਕੀ।